ਸ਼੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਗਠਿਤ ਕੀਤੀ ਗਈ ਪੰਜ ਮੈਂਬਰੀ ਕਮੇਟੀ ਵੱਲੋਂ ਜੋ ਅਕਾਲੀ ਦਲ ਦੀ ਭਰਤੀ ਮੁਹਿੰਮ ਪੰਜਾਬ ਭਰ ਵਿੱਚ ਚਲਾਈ ਜਾ ਰਹੀ ਹੈ, ਉਸ ਦੀ ਭਰਤੀ ਪ੍ਰਕਿਰਿਆ ਸੰਪੂਰਨ ਹੋਣ ਤੋਂ ਬਾਅਦ ਪੰਥ ਪ੍ਰਵਾਨਿਤ ਅਕਾਲੀ ਲੀਡਰਸ਼ਿਪ ਦਾ ਉਭਾਰ ਹੋਵੇਗਾ, ਜੋ ਪੰਜਾਬ ਦੀ ਰਾਜਨੀਤੀ ਅਤੇ ਤਰੱਕੀ ਨੂੰ ਨਵੀਂ ਦਿਸ਼ਾ ਦੇਵੇਗੀ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ, ਮੈਂਬਰ ਪੰਜ ਮੈਂਬਰੀ ਭਰਤੀ ਕਮੇਟੀ ਵੱਲੋਂ ਅੱਜ ਪਿੰਡ ਬੰਡਾਲਾ ਮੰਝਕੀ ਵਿਖੇ ਕੀਤਾ ਗਿਆ, ਜਿੱਥੇ ਉਹ ਅਕਾਲੀ ਆਗੂ ਸਰਦਾਰ ਰਵਿੰਦਰ ਸਿੰਘ ਦੇ ਗ੍ਰਹਿ ਵਿਖੇ ਉਹਨਾਂ ਦੀ ਸੁਪੁੱਤਰੀ ਬੀਬੀ ਤਲਵੀਰ ਕੌਰ ਹੈਰੀ ਦੇ ਅਚਾਨਕ ਸਦੀਵੀ ਵਿਛੋੜਾ ਦੇ ਜਾਣ ਕਾਰਨ ਅਫਸੋਸ ਕਰਨ ਪੁੱਜੇ ਸਨ। ਇਸ ਮੌਕੇ ਤੇ ਉਹਨਾਂ ਦੇ ਨਾਲ ਸਰਦਾਰ ਸੁਰਤੇਜ ਸਿੰਘ ਵਾਸੀ ਵੀ ਸਨ। ਇਸ ਮੌਕੇ ਤੇ ਅਕਾਲੀ ਨੁਮਾਇੰਦਿਆਂ ਨੂੰ ਸੰਬੋਧਨ ਕਰਦੇ ਹੋਏ ਸਰਦਾਰ ਵਡਾਲਾ ਨੇ ਕਿਹਾ ਕਿ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਹੁਕਮ ਅਨੁਸਾਰ ਪੰਜਾਬ ਭਰ ਵਿੱਚ ਅਕਾਲੀ ਦਲ ਦੀ ਭਰਤੀ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਵਿੱਚ ਸੰਗਤਾਂ ਵੱਲੋਂ ਬੜਾ ਉਤਸ਼ਾਹ ਦਿਖਾਇਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਅਕਾਲੀ ਸਰਕਾਰ ਦੇ ਸਮੇਂ ਸਾਡੇ ਆਗੂਆਂ ਵੱਲੋਂ ਬਹੁਤ ਵੱਡੀਆਂ ਗਲਤੀਆਂ ਕੀਤੀਆਂ ਗਈਆਂ ਸਨ, ਜਿਨ੍ਹਾਂ ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਸਨਮੁਖ ਪ੍ਰਵਾਨ ਵੀ ਕੀਤਾ ਗਿਆ ਸੀ, ਪਰ ਹੁਣ ਉਹੀ ਆਗੂ ਸ੍ਰੀ ਅਕਾਲ ਦੇ ਹੁਕਮ ਤੋਂ ਮੁੜ ਤੋਂ ਭਗੌੜੇ ਹੋ ਰਹੇ ਹਨ। ਉਹਨਾਂ ਨੇ ਕਿਹਾ ਕਿ ਜਦੋਂ ਤੱਕ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਭੁੱਲਾਂ ਨਹੀਂ ਬਖਸ਼ਾਉਂਦੇ, ਉਦੋਂ ਤੱਕ ਸੰਗਤਾਂ ਅਜਿਹੇ ਆਗੂਆਂ ਨੂੰ ਕਦੇ ਵੀ ਪ੍ਰਵਾਨ ਨਹੀਂ ਕਰਨਗੀਆਂ। ਇਸ ਮੌਕੇ ਤੇ ਸਰਦਾਰ ਜਰਨੈਲ ਸਿੰਘ ਮੱਖਣ, ਸਰਦਾਰ ਰਵਿੰਦਰ ਸਿੰਘ ਪ੍ਰਧਾਨ, ਸਰਦਾਰ ਹਰਭਜਨ ਸਿੰਘ, ਸਰਦਾਰ ਗੁਰਜੀਤ ਸਿੰਘ, ਸਰਦਾਰ ਦਰਬਾਰਾ ਸਿੰਘ, ਸਰਦਾਰ ਨਰਾਇਣ ਸਿੰਘ, ਸਰਦਾਰ ਜਸਵੀਰ ਸਿੰਘ ਬਿੱਲਾ, ਸਰਦਾਰ ਮੱਖਣ ਸਿੰਘ, ਸਰਦਾਰ ਜਗਜੀਤ ਸਿੰਘ, ਸਰਦਾਰ ਹਰਵਿੰਦਰ ਸਿੰਘ, ਸਰਦਾਰ ਭੁਪਿੰਦਰ ਸਿੰਘ ਗੋਗੀ, ਸਰਦਾਰ ਜਗਰੂਪ ਸਿੰਘ ਅਤੇ ਹੋਰ ਸਾਥੀ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਦੁਆਬੇ ਦੇ ਅਤੇ ਪੰਜਾਬ ਦੇ ਬਹੁਤ ਹੀ ਮਹਾਨ ਅਤੇ ਵੱਡੇ ਪਿੰਡ ਬੰਡਾਲਾ ਮੰਝਕੀ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਆਪਣੇ ਬਹੁਤ ਹੀ ਸਤਿਕਾਰਯੋਗ ਆਗੂ ਸਾਹਿਬਾਨਾਂ ਦੇ ਨਾਲ ਵਿਚਾਰ ਕਰਨ ਵਾਸਤੇ ਇੱਥੇ ਇਕੱਤਰ ਹੋਏ ਸੀਗੇ ਸਰਦਾਰ ਰਵਿੰਦਰ ਸਿੰਘ ਜੀ ਦੇ ਗ੍ਰਹਿ ਵਿਖੇ, ਤੇ ਸਾਰੇ ਆਪਣੇ ਬਜ਼ੁਰਗ, ਆਪਣੇ ਵੀਰ ਇਸ ਆਪਣੇ ਇਕੱਤਰਤਾ ਵਿੱਚ ਸ਼ਾਮਲ ਹੋਏ। ਸਾਰਿਆਂ ਦੇ ਬੜੇ ਧੰਨਵਾਦੀ ਹਾਂ। ਤੇ ਵਿਸ਼ੇਸ਼ ਤੌਰ ਤੇ ਅੱਜ ਦੀ ਜਿਹੜੀ ਇਹ ਮੀਟਿੰਗ ਸੀਗੀ, ਇਹ ਜਿਹੜੀ ਭਰਤੀ ਦੀ ਮੁਹਿੰਮ ਚੱਲ ਰਹੀ ਆ ਸਾਰੇ ਪੰਜਾਬ ਵਿੱਚ, ਪੰਜ ਮੈਂਬਰੀ ਕਮੇਟੀ ਜਿਹੜੀ ਭਰਤੀ ਕਰ ਰਹੀ ਆ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨੂੰ ਲੈ ਕੇ, ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ ਰੋਸ਼ਨੀ ਵਿੱਚ ਉਸ ਭਰਤੀ ਮੁਹਿੰਮ ਨੂੰ ਆਪਣੇ ਪਿੰਡ ਵਿੱਚ, ਆਸ-ਪਾਸ ਦੇ ਪਿੰਡਾਂ ਵਿੱਚ ਹੋਰ ਤੇਜ਼ ਕਰਨਾ ਤੇ ਇਸ ਭਰਤੀ ਵਿੱਚ ਸਾਰਿਆਂ ਨੂੰ, ਪੰਥ ਦਰਦੀਆਂ ਨੂੰ, ਆਪਣੇ ਪੰਥ ਦੇ ਪਰਿਵਾਰਾਂ ਨੂੰ ਸ਼ਾਮਲ ਕਰਨਾ, ਵੱਡੀ ਗਿਣਤੀ ਵਿੱਚ ਇਸ ਭਰਤੀ ਨਾਲ ਲੋਕਾਂ ਨੂੰ ਜੋੜਨਾ ਕਰਕੇ ਪੰਜਾਬ ਦੇ ਲੋਕ ਚਾਹੁੰਦੇ ਆ ਕਿ ਆਪਣੀ ਪੰਜਾਬ ਦੀ ਖੇਤਰੀ ਪਾਰਟੀ, ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕੀਤਾ ਜਾਵੇ, ਸ਼੍ਰੋਮਣੀ ਅਕਾਲੀ ਦਲ ਦੁਬਾਰਾ ਕਾਇਮ ਹੋਵੇ ਤੇ ਇਹਦੀ ਪੁਨਰ ਸੁਰਜੀਤੀ ਵੱਲ ਆਪਾਂ ਸਾਰੇ ਆਪਣਾ ਆਪਣਾ ਯੋਗਦਾਨ ਪਾਈਏ, ਜੋ ਕਿ ਆਪਾਂ ਨੂੰ ਉੱਥੋਂ ਛੇਵੇਂ ਪਾਤਸ਼ਾਹ ਜੀ ਦੇ ਅਸਥਾਨ ਤੋਂ ਹੁਕਮਨਾਮੇ ਜਾਰੀ ਹੋਏ ਸਨ। ਅੱਜ ਛੇਵੇਂ ਪਾਤਸ਼ਾਹ ਜੀ ਦਾ ਗੁਰਪੁਰਬ ਵੀ ਹੈ। ਸੋ ਅਸੀਂ ਸਾਰੀਆਂ ਸੰਗਤਾਂ ਨੂੰ, ਸਮੁੱਚੇ ਪੰਥ ਨੂੰ, ਸਾਰੇ ਸਿੱਖ ਜਗਤ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੁਰਪੁਰਬ ਦੀਆਂ ਵੀ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਤੇ ਸਾਨੂੰ ਬੜੀ ਆਸ ਆ ਕਿ ਇਸ ਭਰਤੀ ਨੂੰ ਲੈ ਕੇ ਪੰਜਾਬ ਦੇ ਵਿੱਚ ਹਰ ਵਰਗ ਵਿੱਚ ਬੜਾ ਉਤਸ਼ਾਹ ਆ ਤੇ ਬੜਾ ਜਜ਼ਬਾ ਆ ਤੇ ਲੋਕ ਚਾਹੁੰਦੇ ਆ ਕਿ ਅਸੀਂ ਇਸ ਭਰਤੀ ਨਾਲ ਜੁੜੀਏ, ਮੈਂਬਰ ਬਣੀਏ ਤੇ ਇੱਕ ਜਿਹੜੀ ਨਵੀਂ ਤੇ ਸਾਫ਼ ਸੁਥਰੀ, ਨੇਕ, ਇਮਾਨਦਾਰ ਅਤੇ ਦੂਰ ਅੰਦੇਸ਼ੀ ਵਾਲੀ ਜਿਹੜੀ ਲੀਡਰਸ਼ਿਪ ਆ, ਇਸ ਭਰਤੀ ਚੋਂ ਆਪਣੇ ਉਭਾਰੀ ਜਾ ਸਕੇ। ਜਿਹੜੇ ਪੁਰਾਣੇ ਲੀਡਰ ਆ, ਜਿਨ੍ਹਾਂ ਦਾ ਸਾਫ਼ ਆ, ਜਿਨ੍ਹਾਂ ਦੀ ਵੀ ਪੁਰਾਣੀ ਲੰਬੀ ਸੇਵਾ ਆ ਪੰਜਾਬ ਲਈ, ਪੰਥ ਲਈ, ਦੇਸ਼ ਲਈ, ਉਹਨਾਂ ਨੂੰ ਨਾਲ ਲੈ ਕੇ ਤੇ ਨਾਲ ਨਾਲ ਨਵੇਂ ਆਗੂ ਵੀ ਮੂਹਰੇ ਆਉਣ, ਜਿਨ੍ਹਾਂ ਆਗੂਆਂ ਤੇ ਪੰਥ ਭਰੋਸਾ ਕਰ ਸਕੇ, ਪੰਜਾਬ ਭਰੋਸਾ ਕਰ ਸਕੇ, ਤਾਂ ਜਿਨ੍ਹਾਂ ਤੇ ਪੰਜਾਬੀਆਂ ਦਾ ਵਿਸ਼ਵਾਸ ਆਪਣੇ ਵੱਧ ਸਕੇ। ਇਹ ਭਰਤੀ ਨੇ, ਇਸ ਪ੍ਰਕਿਰਿਆ ਨੇ ਇਹਦਾ ਨਤੀਜਾ ਇਹ ਕੱਢਣਾ ਆ ਤੇ ਸਾਨੂੰ ਬੜੀ ਉਮੀਦ ਆ ਕਿ ਜਦੋਂ ਭਰਤੀ ਪ੍ਰਕਿਰਿਆ ਮੁਕੰਮਲ ਹੋਊ ਤੇ ਉੱਦਾਂ ਦੀ ਲੀਡਰਸ਼ਿਪ ਮੂਹਰੇ ਆਪਣੇ ਆਊਗੀ ਜਿਸ ਨੂੰ ਸਮੁੱਚਾ ਪੰਥ ਪ੍ਰਵਾਨ ਕਰੂਗਾ ਤੇ ਜਿਹੜੇ ਨਿੱਜੀ ਹਿੱਤਾਂ ਵਾਸਤੇ ਨਹੀਂ ਕੰਮ ਕਰਨਗੇ, ਉਹ ਪੰਥ ਲਈ, ਪੰਜਾਬ ਲਈ ਕੰਮ ਕਰਨਗੇ। ਉਹਨਾਂ 'ਚ ਪੰਥ ਪ੍ਰਸਤੀ ਹੋਊਗੀ, ਉਹਨਾਂ 'ਚ ਸੇਵਾ ਦੀ ਭਾਵਨਾ ਹੋਊਗੀ, ਪੰਜਾਬ ਨੂੰ ਲੈ ਕੇ ਉਹਨਾਂ 'ਚ ਤੜਫ ਹੋਊਗੀ ਕਿ ਪੰਜਾਬ ਨੂੰ ਅਸੀਂ ਅੱਗੇ ਕਿਵੇਂ ਲੈ ਕੇ ਜਾਣਾ। ਪੰਜਾਬ ਦੇ ਅੱਗੇ ਉੱਪਰ ਬਹੁਤ ਵੱਡੇ ਮਸਲੇ ਨੇ, ਬੜੇ ਵੱਡੇ ਕ੍ਰਾਈਸਿਸ ਨੇ, ਸੰਕਟ ਨੇ, ਉਹਨਾਂ 'ਚੋਂ ਪੰਜਾਬ ਨੂੰ ਕਿਵੇਂ ਕੱਢਣਾ ਆ। ਇਹ ਸਾਰਾ ਕੁਝ ਇਸ ਲੀਡਰਸ਼ਿਪ ਤੋਂ ਆਪਾਂ ਸਾਰਿਆਂ ਨੂੰ ਆਸ ਆ ਤੇ ਪੰਜਾਬੀ ਵੀ ਚਾਹੁੰਦੇ ਆ ਕਿ ਆਪਣੀ ਜਿਹੜੀ ਖੇਤਰੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ, ਉਹਨੂੰ ਤਗੜਾ ਕੀਤਾ ਜਾਵੇ। ਸੋ ਮੈਂ ਅਖੀਰ 'ਚ ਸਰ ਰਵਿੰਦਰ ਸਿੰਘ ਜੀ ਦਾ ਤੇ ਸਾਰੇ ਇਹਨਾਂ ਦੇ ਸਾਥੀਆਂ ਦਾ, ਪੁਰਾਣੇ ਬਜ਼ੁਰਗ ਨੇ, ਵਡਾਲਾ ਸਾਹਿਬ ਦੇ ਨਾਲ ਇਹਨਾਂ ਸਾਰਿਆਂ ਨੇ ਸੇਵਾ ਕੀਤੀ ਹੈ ਆਪਣੇ ਇਲਾਕੇ ਦੀ, ਆਪਣੇ ਇੱਥੇ ਸਾਰੇ ਸਮਾਜ ਦੀ, ਸੰਗਤ ਦੀ ਅਤੇ ਪੰਜਾਬ ਦੀ ਸੇਵਾ ਕੀਤੀ ਹੈ। ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਸਾਰੇ ਤਕੜੇ ਹੋ ਕੇ ਆਪਾਂ ਆਪਣੇ ਪਿੰਡ ਵਿੱਚ ਵੀ, ਵਡਾਲੇ ਮੰਜਕੀ 'ਚ ਤੇ ਆਸ-ਪਾਸ ਦੇ ਪਿੰਡਾਂ ਵਿੱਚੋਂ ਵੀ ਆਪਾਂ ਭਰਤੀ ਕਰਾਈਏ ਤੇ ਇਸ ਭਰਤੀ ਵਿੱਚ ਆਪਾਂ ਵੱਧ ਤੋਂ ਵੱਧ ਸੰਗਤਾਂ ਨੂੰ ਜੋੜੀਏ।
ਵਡਾਲਾ ਸਾਹਿਬ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਡਾਲਾ ਸਾਹਿਬ, ਇੱਕ ਬਹੁਤ ਵੱਡੀ ਜਿਹੜੀ ਆ ਪੰਜ ਮੈਂਬਰੀ ਕਮੇਟੀ 'ਤੇ ਤੁਹਾਨੂੰ ਜਿਹੜਾ ਸੰਗਤ ਨੇ, ਅਕਾਲ ਤਖ਼ਤ ਸਾਹਿਬ ਨੇ ਮਾਣ ਬਖਸ਼ਿਆ ਹੈਗਾ ਆ। ਕਿਹੋ ਜਿਹਾ ਜਿਹੜਾ, ਜਦੋਂ ਸੰਗਤ ਵਿੱਚ ਜਾਂਦੇ ਆ, ਕਿਹੋ ਜਿਹੀ ਸੰਗਤ ਦੀ ਅਪਰੋਚ ਕਿਹੋ ਜਿਹੀ ਆ ਤੁਹਾਡੇ ਪ੍ਰਤੀ?
ਦੇਖੋ, ਇਹ ਜਿਹੜੀ ਸਾਨੂੰ ਸੇਵਾ ਬਖਸ਼ੀ ਗਈ ਹੈ ਜੀ ਉਥੋਂ ਅਕਾਲ ਤਖ਼ਤ ਸਾਹਿਬ ਵੱਲੋਂ, ਇਹ ਬਹੁਤ ਵੱਡੀ ਸੇਵਾ ਆ ਤੇ ਅਸੀਂ ਆਪਣੇ ਆਪ ਨੂੰ ਵਡਭਾਗੇ ਸਮਝਦੇ ਹਾਂ। ਸਾਡੀ ਖੁਸ਼ਕਿਸਮਤੀ ਆ ਕਿ ਇਹ ਜਿਹੜੀ ਕਮੇਟੀ ਬਣਾਈ ਸੀਗੀ ਉਥੋਂ ਅਕਾਲ ਤਖ਼ਤ ਸਾਹਿਬ ਦੇ ਹੁਕਮਨਾਮਿਆਂ ਨੂੰ ਲੈ ਕੇ, ਤੇ ਇਹ ਫਰਮਾਨ ਅਕਾਲ ਤਖ਼ਤ ਸਾਹਿਬ ਦਾ ਹੈ ਤੇ ਲੇਕਿਨ ਇਸ ਨੂੰ ਸਾਰੇ ਪੰਥ ਨੇ ਪ੍ਰਵਾਨ ਕਰ ਲਿਆ ਤੇ ਛੇਵੇਂ ਪਾਤਸ਼ਾਹ ਜੀ ਦਾ ਹੁਕਮ ਆਪਾਂ ਮੰਨ ਸਕਦੇ ਹਾਂ। ਅਸੀਂ ਇਸ ਤਰੀਕੇ ਨਾਲ ਆਪਣੀ ਜਿਹੜੀ ਸੇਵਾ ਕਰ ਰਹੇ ਹਾਂ, ਬਿਨਾਂ ਭੇਦਭਾਵ ਤੋਂ, ਬਿਲਕੁਲ ਸਹੀ ਜਾਇਜ਼ ਤਰੀਕੇ ਨਾਲ ਭਰਤੀ ਹੋ ਰਹੀ ਆ। ਇਹ ਭਰਤੀ ਦੇ ਨਾਲ ਆਧਾਰ ਕਾਰਡ ਦਾ ਨੰਬਰ ਲੱਗ ਰਿਹਾ। ਇਹ ਭਰਤੀ ਜਨਤਕ ਹੋ ਰਹੀ ਹੈ, ਪਬਲਿਕ ਭਰਤੀ ਆ। ਇਹ ਭਰਤੀ ਦੇ ਵਿੱਚ ਕੋਈ ਇਹਦੇ 'ਚ ਕੋਈ ਲੁਕਾਉਣ ਨੂੰ ਨਹੀਂ, ਕੋਈ ਇਹਦੇ ਵਿੱਚ ਜਾਅਲੀ ਕੰਮ ਨਹੀਂਗਾ। ਜਿਵੇਂ ਬਾਕੀਆਂ ਦੀ ਭਰਤੀ ਆਪਾਂ ਦੇਖਦੇ ਹਾਂ, ਜਿੱਦਾਂ ਹੋਈ ਆ, ਹੋਈ ਤਾਂ ਹੈ ਹੀ ਨਹੀਂ ਉਹ, ਲੇਕਿਨ ਚਲੋ ਉਹਨਾਂ ਤੋਂ ਆਪਾਂ ਕੀ ਲੈਣਾ। ਇਹ ਭਰਤੀ ਬਿਲਕੁਲ ਸਹੀ ਤਰੀਕੇ ਨਾਲ ਕੀਤੀ ਜਾ ਰਹੀ ਆ। ਜੋ ਉੱਥੋਂ ਹੁਕਮਨਾਮੇ ਸਾਨੂੰ ਹੋਏ ਸਨ, ਹੁਕਮਨਾਮਿਆਂ ਦੀ ਰੋਸ਼ਨੀ ਵਿੱਚ ਉਸ ਸੰਦਰਭ ਵਿੱਚ ਕਰ ਰਹੇ ਹਾਂ। ਤੇ ਜਿੱਥੇ ਵੀ ਜਾਂਦੇ ਹਾਂ, ਦੇਖੋ ਪੰਜਾਬ 'ਚ ਗਏ ਹਾਂ ਅਸੀਂ, ਇੰਨੇ ਜ਼ਿਲ੍ਹਿਆਂ 'ਚ ਹਜੇ ਵੀ ਜਾਣਾ ਆ। ਕਿੱਡੇ ਵੱਡੇ ਵੱਡੇ ਇਕੱਠ ਹੋਏ ਆ, ਕਿਵੇਂ ਸੰਗਤਾਂ ਬਹੁਤ ਜਜ਼ਬੇ ਨਾਲ ਹੁੰਮ ਹੁਮਾ ਕੇ ਪਹੁੰਚੀਆਂ। ਤੇ ਕੋਈ ਵੀ ਐਸਾ ਪੰਥ ਦਰਦੀ, ਕੋਈ ਵੀ ਐਸਾ ਪੰਜਾਬੀ ਨਹੀਂ ਹੋਊਗਾ ਜਿਹੜਾ ਅਕਾਲ ਤਖ਼ਤ ਸਾਹਿਬ ਦੇ ਨਾਲ ਨਹੀਂ ਜੁੜਨਾ ਚਾਹੁੰਦਾ ਜਾਂ ਜਿਹੜਾ ਅਕਾਲ ਤਖ਼ਤ ਸਾਹਿਬ ਦੇ ਅੱਗੇ ਸੀਸ ਸਿਰ ਨਹੀਂ ਝੁਕਾਉਂਦਾ ਜਾਂ ਮੰਨਦਾ ਨਹੀਂਗਾ ਆਪਣੇ ਮੀਰੀ ਪੀਰੀ ਦੇ ਸਿਧਾਂਤ ਨੂੰ। ਸੋ ਆਪਾਂ ਸਾਰੇ ਉਸ ਸਿਧਾਂਤ ਨੂੰ ਮੰਨਦੇ ਵੀ ਹਾਂ ਤੇ ਪਹਿਰਾ ਵੀ ਦਿੰਦੇ ਹਾਂ ਤੇ ਸਾਡਾ ਬਹੁਤ ਮਹਾਨ ਉਹ ਤਖਤ ਆ, ਸਰਵਉੱਚ ਤਖਤ ਹੈ ਅਕਾਲ ਤਖ਼ਤ ਸਾਹਿਬ। ਸੋ ਉਸ ਕਰਕੇ ਪੰਜਾਬ ਦੀਆਂ ਸੰਗਤਾਂ ਦਾ, ਪੰਜਾਬ ਦੇ ਲੋਕਾਂ ਦਾ ਤੇ ਪੰਥ ਦਰਦੀਆਂ ਦਾ, ਪੰਥ ਦੇ ਪੈਰੋਕਾਰਾਂ ਦਾ ਇਸ ਭਰਤੀ ਨੂੰ ਲੈ ਕੇ ਬੜਾ ਉਤਸ਼ਾਹ ਆ ਤੇ ਬਹੁਤ ਵੱਡਾ ਰੁਝਾਨ ਆ।
ਵਡਾਲਾ ਸਾਹਿਬ, ਆਪਾਂ ਦੇਖਦੇ ਹਾਂ ਵੀ ਜਿਹੜੀ ਆਜ਼ਾਦੀ ਤੋਂ ਬਾਅਦ ਲਗਾਤਾਰ ਅਕਾਲੀ ਦਲ ਇੱਕ ਪੰਥਕ ਬਹੁਤ ਵੱਡੀ ਪਾਰਟੀ ਸੀਗੀ, ਖੇਤਰੀ ਪਾਰਟੀ ਸੀਗੀ, ਸ਼ਾਨਾਮਤੀ ਇਤਿਹਾਸ ਆ ਉਹਦਾ। ਪਰ ਇਸ ਵੇਲੇ ਇੱਕ ਪਾਸੇ ਪੰਥ ਆ ਤੇ ਦੂਸਰੇ ਪਾਸੇ ਉਹੀ ਧਿਰ ਜਿਹੜੀ ਆ ਜਿਹਨੇ ਰਾਜ ਮਾਣਿਆ। ਤੁਸੀਂ ਵੀ ਤੇ ਬਹੁਤ ਸਾਰੇ ਜਿਹੜੇ ਅਕਾਲੀ ਆਗੂ ਆ ਉਸ ਜਿਹੜੀ ਅਕਾਲੀ ਸਿਆਸਤ ਦੇ ਵਿੱਚ ਜਿਹੜੇ ਆ ਰਾਜ ਭਾਗ ਵਿੱਚ ਵੀ ਰਹੇ ਆ, ਪਰ ਉਹੀ ਧਿਰ ਅੱਜ ਜਿਹੜੀ ਪੰਥ ਆ ਇੱਕ ਪਾਸੇ ਉਹੀ ਧਿਰ ਜਿਹੜੀ ਸਾਹਮਣੇ ਖੜ੍ਹੀ ਆ, ਇਸ ਹਾਲਾਤ ਨੂੰ ਕਿੱਦਾਂ ਦੇਖਦੇ ਆ?
ਦੇਖੋ, ਠੀਕ ਆ, ਅਕਾਲੀ ਦਲ ਨੂੰ ਪੰਜਾਬ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਅਕਾਲੀ ਦਲ ਨੇ ਕੰਮ ਵੀ ਬੜੇ ਵੱਡੇ ਵੱਡੇ ਕੀਤੇ, ਇਹਦੇ 'ਚ ਵੀ ਕੋਈ ਦੋ ਰਾਵਾਂ ਨਹੀਂ। ਡਿਵੈਲਪਮੈਂਟ ਵੀ ਬੜੀ ਹੋਈ ਪੰਜਾਬ ਦੀ, ਲੇਕਿਨ ਜਿੱਥੇ ਆ ਕੇ ਅਸੀਂ ਖੁੰਝ ਗਏ, ਜਿੱਥੇ ਆ ਕੇ ਸਾਡੇ ਤੋਂ ਗਲਤੀਆਂ ਹੋਈਆਂ, ਗੁਨਾਹ ਹੋਏ, ਧਾਰਮਿਕ ਖੇਤਰ ਵਿੱਚ ਅਸੀਂ ਪੰਥ ਨੂੰ ਬਹੁਤ ਢਾਹ ਲਾਤੀ ਆ। ਇਸ ਕਰਕੇ ਇਹ ਜਿਹੜਾ ਜਿਹੜੇ ਵੀ ਹਾਲਾਤ ਬਣੇ ਨੇ, ਇਹ ਜਦੋਂ ਦੀ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ, ਜਿਹਨੇ ਪਾਪੀਆਂ ਨੇ ਪਾਪ ਕੀਤਾ, ਉਸ ਸਮੇਂ ਤੋਂ ਲੈ ਕੇ ਹੁਣ ਤੱਕ ਸੰਗਤਾਂ ਦੇ ਮਨਾਂ 'ਚ ਬੜਾ ਰੋਸ ਸੀਗਾ। ਅਸੀਂ ਆਪਣਾ ਜਿਹੜਾ ਫਰਜ਼ ਨਿਭਾਉਂਦੇ ਹੋਏ ਅਕਾਲ ਤਖ਼ਤ ਸਾਹਿਬ ਗਏ ਸੀ ਵੀ ਜੇ ਕਿਸੇ ਪੰਥ ਦੇ ਆਗੂ ਕੋਲੋਂ ਜਾਂ ਕਿਸੇ ਵੀ ਲੀਡਰ ਕੋਲੋਂ ਕੋਈ ਗਲਤੀ ਹੋਈ ਆ ਤੇ ਉਹਨੂੰ ਗਲਤੀ ਆਪਣੀ ਮੰਨਣੀ ਚਾਹੀਦੀ ਆ, ਅਕਾਲ ਤਖ਼ਤ ਸਾਹਿਬ ਤੇ ਜਾ ਕੇ ਪਸ਼ਚਾਤਾਪ ਕਰਨਾ ਚਾਹੀਦਾ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਚਲੋ, ਪਹਿਲਾਂ ਸਾਡੇ ਕਹੇ ਤੇ ਨਹੀਂ ਗਏ ਉਹ। ਅਸੀਂ ਪਹਿਲਾਂ ਵੀ ਮੀਟਿੰਗਾਂ 'ਚ ਬੜੀ ਕੋਸ਼ਿਸ਼ ਕੀਤੀ, ਬੜੀ ਵਾਰੀ ਆਖਿਆ, ਸਮੇਂ-ਸਮੇਂ ਸਿਰ ਅਸੀਂ ਆਪਣੀ ਜਿਹੜੀ ਲੀਡਰਸ਼ਿਪ ਆ ਉਹਨੂੰ ਅਸੀਂ ਸੁਚੇਤ ਕਰਦੇ ਰਹੇ ਕਿ ਲੋਕ ਇਹ ਚਾਹੁੰਦੇ ਆ, ਆਪਾਂ ਲੋਕਾਂ ਦੀਆਂ ਭਾਵਨਾ ਦੇ ਵਿਰੁੱਧ ਜਾ ਰਹੇ ਆ। ਇਸ ਤਰੀਕੇ ਨਾਲ ਅਕਾਲੀ ਦਲ ਦਾ ਨੁਕਸਾਨ ਹੋ ਰਿਹਾ ਆ, ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਪਰ ਤਾਂ ਵੀ ਨਹੀਂ ਮੰਨੇ। ਫਿਰ ਜਦੋਂ ਅਸੀਂ ਅਕਾਲ ਤਖ਼ਤ ਸਾਹਿਬ ਜਾ ਕੇ ਬੇਨਤੀ ਕੀਤੀ, ਸੁਧਾਰ ਲਹਿਰ ਜਦੋਂ ਬਣੀ ਆ, ਉਦੋਂ ਫਿਰ ਇਹਨਾਂ ਸਾਰਿਆਂ ਨੂੰ ਤਲਬ ਕਰਕੇ ਸਿੰਘ ਸਾਹਿਬਾਨ ਨੇ ਹੁਕਮਨਾਮੇ ਜਾਰੀ ਕਰਤੇ। ਲੇਕਿਨ ਅਫਸੋਸ ਦੀ ਗੱਲ ਆ ਕਿ ਜਦੋਂ ਉਸ ਹੁਕਮਨਾਮੇ ਨੂੰ ਸਾਰੇ ਪੰਥ ਨੇ ਪ੍ਰਵਾਨ ਕਰ ਲਿਆ ਤੇ ਕੁਝ ਲੀਡਰ ਸਨ ਇੱਕ ਧੜੇ ਦੇ, ਜਿਨ੍ਹਾਂ ਨੇ ਕਹਿ ਦਿੱਤਾ ਕਿ ਨਹੀਂ, ਅਸੀਂ ਹੁਕਮਨਾਮੇ ਮੰਨ ਨਹੀਂ ਸਕਦੇ, ਇਹ ਅਸੀਂ ਇਸ ਗੱਲ ਤੇ ਆਪਣੇ ਨਹੀਂ ਆ ਸਕਦੇ ਕਰਕੇ ਸਾਡੀ ਮਾਨਤਾ ਰੱਦ ਹੋ ਜੂ ਜਾਂ ਕਾਨੂੰਨ ਦੇਸ਼ ਦਾ ਆਹ ਕਹਿੰਦਾ ਆ, ਇਲੈਕਸ਼ਨ ਕਮਿਸ਼ਨ ਆਹ ਕਹਿੰਦਾ, ਬਿਲਕੁਲ ਬੇਤੁਕੀਆਂ ਉਹ ਗੱਲਾਂ ਸੀ, ਗਲਤ ਤਰਕ ਸੀ ਉਹਨਾਂ ਦਾ, ਜਿਹੜਾ ਕਿ ਉਹਨਾਂ ਨੇ ਬਹੁਤ ਵੱਡੀ ਢਾਹ ਲਾਈ ਆ ਸਾਡੇ ਸਿਧਾਂਤ ਨੂੰ। ਅਕਾਲ ਤਖ਼ਤ ਸਾਹਿਬ ਨੂੰ ਉਹਨਾਂ ਨੇ ਆਪਣੇ ਉਤੋਂ ਮੁਖ ਮੋੜਿਆ, ਟਕਰਾਅ ਕੀਤਾ ਅਕਾਲ ਤਖ਼ਤ ਸਾਹਿਬ ਨਾਲ ਤੇ ਭਗੌੜੇ ਹੋਏ ਨੇ ਅਕਾਲ ਤਖ਼ਤ ਸਾਹਿਬ ਦੇ। ਉਹ ਤਾਂ ਹੁਣ ਆਪਣਾ ਪਾਸੇ ਹੋ ਗਏ। ਉਹਨਾਂ ਨੇ ਆਪਣੀ ਭਰਤੀ ਦਾ ਢੰਗਵੰਜ ਰਚ ਕੇ ਤੇ ਆਪਣਾ ਜਿਹੜਾ ਪ੍ਰਧਾਨ ਬਣਾ ਲਿਆ। ਉਹ ਤਾਂ ਪਹਿਲੇ ਦਿਨ ਤੋਂ ਲੱਗਦਾ ਸੀਗਾ ਕਿ ਉਹਨਾਂ ਨੇ ਡਰਾਮਾ ਕਰਨਾ ਹੀ ਆ, ਲੇਕਿਨ ਉਹਨਾਂ ਦੀ ਭਰਤੀ 'ਚ, ਇਸ ਭਰਤੀ ਵਿੱਚ, ਉਹਨਾਂ ਦੇ ਪੱਖ ਵਿੱਚ, ਇਸ ਪੱਖ ਵਿੱਚ ਬੜਾ ਕੋਹਾਂ ਦਾ ਫਰਕ ਹੈ, ਜ਼ਮੀਨ ਅਸਮਾਨ ਦਾ ਫਰਕ ਆ। ਲੋਕ ਸਾਰੇ ਸੱਚਾਈ ਜਾਣਦੇ ਨੇ। ਉਹਨਾਂ ਨੂੰ ਚਾਹੀਦਾ ਸੀ ਕਿ ਉਹ ਜਦੋਂ ਹੁਕਮਨਾਮੇ ਜਾਰੀ ਹੋਏ 2 ਤਰੀਕ ਨੂੰ, ਸਿੰਘ ਸਾਹਿਬਾਨ ਵੱਲੋਂ, ਅਕਾਲ ਤਖ਼ਤ ਸਾਹਿਬ ਵੱਲੋਂ ਇੱਕ ਪੰਥ ਦੀ ਏਕਤਾ ਦਾ ਰਾਹ ਖੋਲ੍ਹਤਾ ਸੀਗਾ। ਪੰਥ ਸਾਰਾ ਇਕੱਠਾ ਹੋ ਸਕਦਾ ਸੀ, ਚਾਹੇ ਉਹ ਦੋ ਧੜਿਆਂ ਦੀ ਏਕਤਾ ਹੋਣੀ ਸੀ ਪਹਿਲਾਂ, ਲੇਕਿਨ ਜੇ ਸਾਰੇ ਉਹਨਾਂ ਹੁਕਮਨਾਮਿਆਂ ਤੇ ਪਹਿਰਾ ਦਿੰਦੇ, ਜੋ ਸਾਡਾ ਸਾਰੇ ਸਿੱਖਾਂ ਦਾ ਫਰਜ਼ ਬਣਦਾ ਆ, ਸਮੁੱਚੀ ਸੰਗਤ ਦੀ ਜ਼ਿੰਮੇਵਾਰੀ ਆ ਹੁਕਮਨਾਮੇ ਆਪਣੇ ਲਾਗੂ ਕਰਾਉਣੇ ਤੇ ਹੁਕਮਨਾਮੇ ਦੀ ਪਾਲਣਾ ਕਰਨੀ, ਅਗਰ ਉਹ ਕਰਦੇ, ਏਕਤਾ ਵੀ ਹੋ ਜਾਣੀ ਸੀ ਤੇ ਬਾਕੀ ਵੀ ਜਿਹੜੀਆਂ ਪੰਥਕ ਧਿਰਾਂ ਦਾ, ਉਹਨਾਂ ਦਾ ਵੀ ਬਹੁਤ ਵੱਡਾ, ਉਹਨਾਂ ਨੂੰ ਵੀ ਆਵਾਜ਼ ਜਾਣੀ ਸੀ। ਅਸੀਂ ਵੀ ਇਸ ਆਪਣੀ ਏਕਤਾ ਵਿੱਚ ਸ਼ਾਮਲ ਹੋ ਕੇ ਉਹਨਾਂ ਦਾ ਵੀ ਰੁਝਾਨ ਬਣਨਾ ਸੀਗਾ ਇਕੱਠੇ ਹੋਣ ਦਾ। ਲੇਕਿਨ ਉਹਨਾਂ ਨੇ ਜਿਹੜੀ ਆਪਣੇ ਹੁਕਮਨਾਮੇ ਮੰਨੇ ਨਹੀਂ, ਹੁਕਮਨਾਮੇ ਦੀ ਉਲੰਘਣਾ ਕਰਤੀ, ਉਹ ਤਾਂ ਫਿਰ ਪੰਥ ਤੋਂ ਇੱਕ ਵੱਖਰੀ ਲਕੀਰ ਖਿੱਚ ਕੇ ਉਹ ਵੱਖਰੀ ਕਤਾਰ ਵਿੱਚ ਖੜ੍ਹੇ ਹੋ ਗਏ। ਹੁਣ ਪੰਥ ਨੇ ਉਹਨਾਂ ਤੋਂ ਕੀ ਲੈਣਾ ਆ, ਜਦੋਂ ਬਿਲਕੁਲ ਹੀ ਪੰਥ ਨੂੰ ਉਹਨਾਂ ਨੇ ਆਪਣੇ ਛੱਡਤਾ ਤੇ ਲੋਕ ਸਾਰਾ ਕੁਝ ਜਾਣਦੇ ਆ। ਅਗਰ ਉਹ ਹਜੇ ਵੀ ਸਿਆਣੇ ਹੋਣ, ਅਕਾਲ ਤਖਤ ਸਾਹਿਬ ਦੀ ਸ਼ਰਨ ਵਿੱਚ ਆਉਣ ਤੇ ਆਪਣੀਆਂ ਭੁੱਲਾਂ ਫੇਰ ਬਖਸ਼ਾਉਣ, ਜਿਹੜੀਆਂ ਭੁੱਲਾਂ ਹੁਣ ਉਹਨਾਂ ਨੇ ਬਾਅਦ 'ਚ ਕੀਤੀਆਂ ਆ, ਤੇ ਫੇਰ ਤੇ ਸੰਗਤ ਤਾਂ ਸਾਰਿਆਂ ਨੂੰ ਪ੍ਰਵਾਨ ਕਰ ਸਕਦੀ ਆ। ਪਰ ਇਹ ਸਾਡਾ ਸਿਧਾਂਤ ਆ, ਸਾਡਾ ਫਲਸਫਾ ਆ ਤੇ ਸਾਡੀਆਂ ਰਵਾਇਤਾਂ, ਸਾਡੀਆਂ ਪਰੰਪਰਾਵਾਂ ਨੇ, ਅਕਾਲ ਤਖਤ ਸਾਹਿਬ ਦਾ ਵਿਧੀ ਵਿਧਾਨ ਆ। ਜੇ ਅਸੀਂ ਉਹਨੂੰ ਨਹੀਂ ਮੰਨ ਸਕਦੇ, ਫਿਰ ਸਾਨੂੰ ਕੋਈ ਆਪਣੇ ਪੰਥ ਦੇ ਆਗੂ ਅਖਵਾਉਣ ਦਾ ਕੋਈ ਹੱਕ ਨਹੀਂ ਬਣਦਾ ਤੇ ਲੋਕਾਂ ਨੇ ਕਦੇ ਵੀ ਸਾਨੂੰ ਪ੍ਰਵਾਨ ਨਹੀਂ ਕਰਨਾ। ਲੇਕਿਨ ਅਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਜੋ ਪੰਥ ਦੀ ਭਾਵਨਾ ਹੈ, ਜੋ ਸਾਡੀਆਂ ਰਵਾਇਤਾਂ ਆ, ਸਾਡੀਆਂ ਪਰੰਪਰਾਵਾਂ ਨੇ, ਸਾਡਾ ਜਿਹੜਾ ਵਿਧੀ ਵਿਧਾਨ ਆ, ਅਸੀਂ ਉਹਦੀ ਪੂਰੀ ਮੁਕੰਮਲ ਤੌਰ ਤੇ ਉਹਦੀ ਪਾਲਣਾ ਕਰਾਂਗੇ, ਉੱਤੇ ਪਹਿਰਾ ਦੇਵਾਂਗੇ। ਹੁਕਮਨਾਮੇ ਲਾਗੂ ਹੋ ਰਹੇ ਨੇ, ਹੁਕਮਨਾਮਿਆਂ ਤੇ ਖੜਾਂਗੇ ਤੇ ਜਿਹੜਾ ਵਿਅਕਤੀ ਅਕਾਲ ਤਖ਼ਤ ਸਾਹਿਬ ਤੋਂ ਪਾਸੇ ਹੋ ਗਿਆ, ਉਹਦਾ ਕੁਝ ਨਹੀਂ ਬਣਿਆ। ਇਹ ਇਤਿਹਾਸ ਇਸ ਗੱਲ ਦੀ ਗਵਾਹੀ ਦਿੰਦਾ ਆ। ਹੁਣ ਜਿਹੜਾ ਉਹਨਾਂ ਨੇ ਕਰ ਲਿਆ, ਅਸੀਂ ਉਹਦੇ ਬਾਰੇ ਕੀ ਕਹਿ ਸਕਦੇ ਆ? ਲੇਕਿਨ ਹਜੇ ਵੀ ਸਮਾਂ, ਜੇ ਆਪਣੀ ਗਲਤੀ ਕੋ ਮੰਨ ਕੇ ਅੱਜ ਵੀ ਆਪਣੇ ਅਕਾਲ ਤਖ਼ਤ ਸਾਹਿਬ ਦੀ ਸ਼ਰਨ ਹੇਠ ਆਉਣ, ਆਪਣੀਆਂ ਗਲਤੀਆਂ ਨੂੰ ਕਬੂਲਣ, ਸਵੀਕਾਰ ਕਰਨ, ਤਾਂ ਵੀ ਫਿਰ ਵੀ ਕਿਸੇ ਆਪਣੇ ਕੋਈ ਹਜੇ ਵਿਗੜਿਆ ਨਹੀਂ, ਤਾਂ ਵੀ ਇਹ ਜਿਹੜੀ ਹੈਗੀ ਹੈ ਇਕੱਠ ਮੱਠ ਪੰਥ ਦਾ ਬਾਕੀ ਧਿਰਾਂ ਦੇ ਨਾਲ ਲੈ ਕੇ ਵੀ ਹੋ ਸਕਦਾ ਆ।